Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਅੱਜ ਸਰਪੰਚ ਦੇ ਰਿਪ- ਰਿਪੋਰਟ ਕਾਰਡ ਦੇ ਵਿੱਚ ਅਸੀਂ ਪਹੁੰਚੇ ਹਾਂ ਰੋਪੜ ਜ਼ਿਲ੍ਹੇ ਦੇ ਪਿੰਡ ਖੇੜਾ ਕਲਮੋਟ, ਔਰ ਉੱਥੋਂ ਦੇ ਸਰਪੰਚ ਸਾਹਿਬ ਮੇਰੇ ਨਾਲ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਨੇ ਪੰਜ ਸਾਲ ਦੇ ਵਿੱਚ ਕੀ ਕੁਝ ਕੀਤਾ ਹੈਗਾ, ਜਿਸ ਦੇ ਆਧਾਰ ਤੇ ਉਹ ਦੁਬਾਰਾ ਇਲੈਕਸ਼ਨ ਵੀ ਕਹਿੰਦੇ ਇਸ ਵਾਰ ਲੜ ਰਹੇ ਆ, ਤੇ ਕੀ ਅਜਿਹੇ ਕੰਮ ਕੀਤੇ ਨੇ ਕਿ ਲੋਕ ਉਹਨਾਂ ਨੂੰ ਚੁਣ ਕੇ ਦੁਬਾਰਾ ਤੋਂ ਫੇਰ ਆਪਣੇ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਦੇਣ। ਸਵਾਗਤ ਹੈ ਪਹਿਲਾਂ ਤਾਂ ਸਰਪੰਚ ਸਾਹਿਬ ਤੁਹਾਡਾ Zee Punjab Haryana Himachal ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ, ਸਾਡੇ ਪਿੰਡ ਤੁਸੀਂ ਆਏ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ ਉਹ ਇੱਕ ਵਾਰ ਜ਼ਰੂਰ ਦੱਸ ਦਿਓ, ਔਰ ਦੂਸਰਾ ਜਦੋਂ ਸਰਪੰਚੀ ਪਹਿਲੀ ਵਾਰ ਲੜੀ ਸੀ ਕੀ ਚੀਜ਼ਾਂ ਦਿਮਾਗ 'ਚ ਲੈ ਕੇ ਸਰਪੰਚੀ ਲੜ ਰਹੇ ਸੀਗੇ?
ਹਾਂਜੀ, ਮੇਰਾ ਨਾਮ ਰਾਮਪਾਲ ਸ਼ਰਮਾ ਜੀ, ਮੈਂ ਖੇੜਾ ਕਲਮੋਟ ਇੱਥੋਂ ਸਰਪੰਚ ਹਾਂ।
ਜੀ ਜੀ।
ਅਤੇ ਜਦੋਂ ਤੁਸੀਂ ਕਹਿ ਰਹੇ ਕਿ ਪਹਿਲੀ ਵਾਰ ਸਰਪੰਚੀ ਲੜੀ ਸੀ ਕਿ ਕੀ ਗੱਲਾਂ ਦਿਮਾਗ 'ਚ ਲੈ ਕੇ ਲੜ ਰਹੇ ਸੀ, ਉਦੋਂ ਮੇਰੀ ਉਮਰ ਤਕਰੀਬਨ ਤੀਹ ਇਕੱਤੀ ਸਾਲ ਸੀ। ਮੈਂ ਸੋਚਦਾ ਸੀ ਕਿ ਪਿੰਡ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕੀਤੇ ਜਾਣ, ਲੋਕਾਂ ਦੀ ਮਦਦ ਕੀਤੀ ਜਾਵੇ, ਕੋਈ ਗਰੀਬ ਘਰ ਵਾਲਾ ਉਹਦੀ ਮਦਦ ਕੀਤੀ ਜਾਵੇ। ਜਿਹੜੇ ਪਿੰਡ ਦੇ ਵਿੱਚ ਕੰਮ ਨਹੀਂ ਹੋਏ, ਬਹੁਤ ਸਾਲਾਂ ਤੋਂ ਕੰਮ ਰੁਕੇ ਹੋਏ ਸੀ, ਕੋਈ ਨਾ ਕੋਈ ਬਹਾਨਾ ਲਾ ਦਿੱਤਾ ਜਾਂਦਾ ਸੀ ਕੰਮ ਕਰਨ ਵੇਲੇ ਵੀ ਇਹ ਰਸਤਾ ਨਹੀਂ ਬਣ ਸਕਦਾ, ਇਹਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ, ਮਤਲਬ ਕਿ ਇੱਦਾਂ ਦੇ ਬਹੁਤ ਅੜੇ ਹੋਏ ਕੰਮ ਕਾਫੀ ਸਮੇਂ ਤੋਂ ਸੀ। ਮੇਰੇ ਮਨ 'ਚ ਸੀ ਕਿ ਲੋਕ ਆ ਕੇ ਵਿਚਾਰੇ ਕਾਫੀ ਸਾਲਾਂ ਤੋਂ, ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ ਸੀ, ਪਰ ਸ਼ਾਇਦ ਸਾਡੇ ਗਲੀਆਂ ਨਾਲੀਆਂ 'ਚ ਜਿੱਦਾਂ ਕਹਿੰਦੇ ਫਸਿਆ ਨਹੀਂ ਪੰਜਾਬ, ਸਾਡਾ ਪਿੰਡ ਸੱਚੀ ਗਲੀਆਂ ਨਾਲੀਆਂ 'ਚ ਫਸਿਆ ਸੀ, ਉਹੀ ਨਹੀਂ ਪੂਰੀਆਂ ਹੋ ਰਹੀਆਂ ਸੀ। ਉਹਦਾ ਇੱਕ ਕਾਰਨ ਇਹ ਵੀ ਸੀ ਕਿ ਸਾਡੇ ਪਿੰਡ ਦਾ ਖੇਤਰਫਲ ਜ਼ਿਆਦਾ ਹੈ ਜੀ, ਹਰ ਬੰਦੇ ਨੇ ਆਪਣੇ ਖੇਤਾਂ 'ਚ ਘਰ ਬਣਾਇਆ, ਇਕੱਲੇ ਇਕੱਲੇ ਘਰ ਹੈ, ਉੱਥੇ ਤੱਕ ਪਹੁੰਚ ਕਰਨੀ ਔਖੀ ਸੀ। ਮੈਂ ਹਰ ਘਰ ਤੱਕ ਰਸਤਾ ਮੁਹੱਈਆ ਕਰਵਾਇਆ ਜੀ। ਜਦੋਂ ਵੀ ਮੈਂ ਇਹ ਸਾਰੀਆਂ ਗੱਲਾਂ ਲੈ ਕੇ ਆਇਆ ਸੀ, ਸਿਹਤ ਸਹੂਲਤਾਂ ਦੀ ਗੱਲ ਹੋਵੇ।
ਕੋਈ ਕੋਈ ਪਰਿਵਾਰ ਚੋਂ ਪਹਿਲਾ ਬੰਦਾ ਸੀਗਾ ਰਾਜਨੀਤੀ 'ਚ ਜਾਂ ਤੁਸੀਂ ਪਹਿਲੇ ਸੀ ਜਿਨ੍ਹਾਂ ਨੇ ਇਸ ਵਾਲੇ ਪਾਸੇ ਕਦਮ ਚੁੱਕਿਆ?
ਹਾਂ, ਮੇਰੇ ਫਾਦਰ ਸਾਹਿਬ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਸੰਮਤੀ ਮੈਂਬਰ ਬਣੇ ਸੀ, ਬਲੋਕ ਸੰਮਤੀ ਮੈਂਬਰ ਬਣੇ ਸੀ, ਉਸ ਤੋਂ ਪਹਿਲਾਂ ਇੱਕ ਵਾਰ ਪੈਂਚ ਸੀ ਅਤੇ ਉਸ ਤੋਂ ਬਾਅਦ ਫਿਰ ਇੱਕ ਵਾਰ ਪੈਂਚ ਬਣੇ ਸੀ, ਮਤਲਬ ਕਿ ਪੰਦਰਾਂ ਸਾਲ ਦਾ ਉਹਨਾਂ ਦਾ ਕੈਰੀਅਰ ਸੀ।
ਜੀ ਜੀ।
ਸਾਨੂੰ ਉਹਨਾਂ ਤੋਂ ਇਹ ਸਾਰਾ ਕੁਝ ਸਿੱਖਣ ਨੂੰ ਮਿਲਿਆ। ਮੇਰੇ ਵੀ ਦਿਮਾਗ ਸੀ ਕਿ ਫਾਦਰ ਤੋਂ ਬਾਅਦ ਮੈਂ ਪਿੰਡ ਦੀ ਸਿਆਸਤ ਵਿੱਚ ਆਵਾਂ ਔਰ ਪਿੰਡ ਵਾਸਤੇ ਕੰਮ ਕਰਾਂ ਜੀ।
ਫਾਦਰ ਸਾਹਿਬ ਨੇ ਕੋਈ ਸਿੱਖਿਆਵਾਂ ਦਿੱਤੀਆਂ ਹੋਣਗੀਆਂ ਕਿ ਸਰਪੰਚ ਬਣਨਾ ਤਾਂ ਆਹ ਕੰਮ ਕਰਨੇ ਚਾਹੀਦੇ, ਕਿਉਂਕਿ ਦੋ ਵਾਰ ਜਦੋਂ ਬੰਦਾ ਪੰਚ ਬਣ ਜੇ ਤਾਂ ਤਜਰਬਾ ਕਾਫੀ ਹੋ ਜਾਂਦਾ ਉਹ ਚੀਜ਼ ਦੇ ਵਿੱਚੋਂ।
ਹਾਂਜੀ, ਨਹੀਂ, ਫਾਦਰ ਸਾਹਿਬ ਨੇ ਕਿਹਾ ਵੀ ਦੇਖੋ ਜੀ, ਹਰੇਕ ਗਰੀਬ ਦੇ ਨਾਲ ਖੜ੍ਹਨਾ ਜੀ, ਮਤਲਬ ਕਿ ਜਿਹਦਾ ਵੀ ਪਿੰਡ ਦੇ ਵਿੱਚ ਕੋਈ ਵੀ ਫੈਸਲਾ ਕਰਨਾ ਉਹ ਕਿਸੇ ਇੱਕ ਪੱਖ ਨੂੰ ਲੈ ਕੇ ਨਹੀਂ ਕਰਨਾ ਕਿ ਤੁਸੀਂ ਕੋਈ ਵੱਡੀ ਧਿਰ ਹੈ ਤਾਂ ਉਹਦੇ ਨਾਲ ਖੜ੍ਹ ਜਾਓ ਔਰ ਛੋਟੀ ਧਿਰ ਨੂੰ ਦਬਾ ਲਓ। ਤੁਸੀਂ ਜਿਹੜੀ ਵੀ ਗੱਲ ਕਰਨੀ ਉਹ ਬਰਾਬਰ ਸਮਤਲ ਗੱਲ ਕਰਨੀ, ਪਿੰਡ ਦੇ ਪਿੰਡ ਦੇ ਵਿੱਚ ਗੱਲ ਜਿਹੜੀ ਮੁਕਾਣੀ ਹੈ। ਚਲੋ ਅੱਜ ਸਮਾਂ ਇਹ ਹੈ ਵੀ ਇੱਕ ਸੌ ਇਕਿਆਸੀ ਸਰਕਾਰ ਨੇ ਸੁਵਿਧਾ ਦਿੱਤੀ, ਲੋਕ ਸਰਪੰਚ ਕੋਲ ਜਾਣ ਤੋਂ ਪਹਿਲਾਂ ਰਾਤ ਨੂੰ ਲੜਾਈ ਹੁੰਦੀ, ਚਾਹੇ ਘਰ ਵਾਲੇ ਦੀ ਵਾਈਫ ਔਰ ਹਸਬੈਂਡ ਦੀ ਲੜਾਈ ਹੁੰਦੀ, ਇੱਕ ਸੌ ਇਕਿਆਸੀ ਦੱਬ ਦਿੰਦੇ, ਸਵੇਰੇ ਪੁਲਿਸ ਕੋਲ ਗੱਲ ਪੁੱਜ ਜਾਂਦੀ। ਅਸੀਂ ਫਿਰ ਵੀ ਪੁਲਿਸ ਵਾਲਿਆਂ ਦਾ ਫੋਨ ਆਉਂਦਾ, ਉਹਨਾਂ ਨੂੰ ਕਹੀਦਾ ਵੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਘਰੇ ਜਾ ਕੇ ਇੱਕ ਵਾਰ ਗੱਲ ਕਰਦੇ ਹਾਂ ਅਤੇ ਤੁਹਾਡੇ ਕੋਲ ਰਾਜੀਨਾਮਾ ਪਜਾਉਂਦੇ ਹਾਂ। ਅਸੀਂ ਇਹ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਜਿਹੜੇ ਮਸਲੇ ਹੈਗੇ ਨਾ ਜੀ ਉਹ ਪਿੰਡ ਦੇ ਵਿੱਚ ਹੀ ਨਿਬੇੜੇ ਜਾਣ ਔਰ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਾ ਹੋਵੇ ਜੀ।
ਪੰਚਾਇਤੀ ਸਮਝੌਤਿਆਂ ਨੂੰ ਲੈ ਕੇ ਤੁਸੀਂ ਤਵੱਜੋ ਕਾਫੀ ਦਿੱਤੀ ਹੈ।
ਹਾਂ ਹਾਂਜੀ, ਬਹੁਤ ਕਾਫੀ ਤਵੱਜੋ ਦਿੱਤੀ ਔਰ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਤਵੱਜੋ ਦਿੱਤੀ। ਤਕਰੀਬਨ ਤਕਰੀਬਨ ਮੈਨੂੰ ਲੱਗਦਾ ਜੀ ਅਸੀਂ ਮੋਟਾ ਮੋਟਾ ਗਿਣੀਏ ਤੇ ਦੋ ਤੇ ਢਾਈ ਕਰੋੜ ਰੁਪਇਆ ਪਿੰਡ ਦੇ ਵਿੱਚ ਜਿਹੜਾ ਲੱਗਿਆ ਜੀ ਮੇਰੇ ਕਾਰਜਕਾਲ ਦੌਰਾਨ ਜੀ
ਢਾਈ ਕਰੋੜ ਰੁਪਈਆ ਪਿੰਡ 'ਚ ਲੱਗ ਗਿਆ ਜਾਂ ਘਰ ਤੇ ਤਾਂ ਨਹੀਂ ਲੱਗਿਆ ਕੁਛ?
ਲੱਗ ਗਿਆ। ਨਹੀਂ ਜੀ ਨਹੀਂ, ਦਰਅਸਲ ਭਗਵਾਨ ਦੀ ਕਿਰਪਾ ਰਹੀ, ਜਦੋਂ ਸਾਡੇ ਬਾਪੂ ਜਾਂ ਸਾਡੇ ਬਾਬਾ ਜੀ ਪਿੱਛੋਂ ਤੋਂ ਵਧੀਆ ਵੈਲ ਸੈਟਲਡ ਫੈਮਿਲੀ ਸੀਗੀ ਸਾਡਾ ਆਪਣਾ, ਅਸੀਂ ਮੇਰੀ ਜੇਬ 'ਚੋਂ ਤਾਂ ਪੰਜ ਸੱਤ ਦਸ ਲੱਖ ਰੁਪਇਆ ਲੱਗਿਆ ਹੋਣਾ, ਸਾਰਾ ਪਿੰਡ ਜਾਣਦਾ, ਮੈਂ ਔਨ ਕੈਮਰਾ ਕਹਿ ਰਿਹਾ।
ਫਿਰ ਜੇਬ 'ਚੋਂ ਤਾਂ ਅੱਠ ਦਸ ਲੱਖ ਰੁਪਇਆ ਲੱਗਿਆ ਹੋਣਾ, ਪਰ ਮੈਨੂੰ ਇੱਦਾਂ ਦੀ ਲੋੜ ਨਹੀਂ ਪਈ। ਮੇਰਾ ਆਪਣਾ ਕੰਮਕਾਰ ਤੁਸੀਂ ਲਾ ਲਓ, ਮੇਰੇ ਕੋਲ ਅੱਠ ਦਸ ਕਿੱਲਿਆਂ ਦੀ ਖੇਤੀ ਹੈਗੀ ਹੈ, ਕੋਈ ਫਾਦਰ ਦੀ ਜ਼ਮੀਨ ਅੱਠ ਦਸ ਕਿੱਲੇ ਸੀਗੀ। ਮੈਂ ਆਪਣਾ ਕੰਮ ਕੀਤਾ, ਦੋ ਟਰੈਕਟਰ ਸੀਗੇ, ਮਿਹਨਤ ਕੀਤੀ, ਖੇਤੀ ਕੀਤੀ। ਆਪਣਾ ਜਿਹੜਾ ਮੇਰਾ ਕੰਮ ਉਹ ਅਲੱਗ ਸੀਗਾ, ਜਿਹੜਾ ਇਹ ਮੇਰਾ ਇੱਧਰਲਾ ਸਰਪੰਚੀ ਦਾ ਸੀਗਾ ਉਹ ਅਲੱਗ ਸੀਗਾ। ਮੇਰੇ ਦੋ ਛੋਟੇ ਭਰਾ ਉਹ ਕੰਮ ਦੇਖਦੇ, ਮੈਂ ਪਿੰਡ ਦਾ ਕੰਮ ਦੇਖਦਾ। ਇਹ ਤਾਂ ਇੱਥੋਂ ਤੱਕ ਕਹਿੰਦੇ ਕਿ ਅਸੀਂ ਤਾਂ ਆਪਣਾ ਵੱਡਾ ਭਰਾ ਪਿੰਡ ਨੂੰ ਦਾਨ ਕਰ ਦਿੱਤਾ ਵਾ ਵੀ ਸਾਨੂੰ ਮਤਲਬ ਨਹੀਂ, ਕੰਮ ਇਹੀ ਦੇਖਦੇ, ਮੈਂ ਨਹੀਂ ਕੰਮ ਕਰਦਾ।
ਜਿੱਦਾਂ ਜਿੱਦਾਂ ਸਾਡੇ ਮਾਲਵੇ 'ਚ ਕਹਿੰਦੇ ਨੇ ਕਿ ਘਰ ਵੱਲੋਂ ਫਾਰਗ ਹੈ, ਬਸ ਇਕੱਲਾ ਪਿੰਡ ਦੀ ਸਰਪੰਚੀ ਦੇਖਣੀ ਆ ਤੁਸੀਂ।
ਬਿਲ ਬਿਲਕੁਲ ਬਿਲਕੁਲ। ਤੇ ਤੁਸੀਂ ਮੰਨੋ ਮੈਂ ਦੋ ਹਜ਼ਾਰ ਤੇਰਾਂ ਚੌਦਾਂ ਚ ਬਲੈਰੋ ਗੱਡੀ ਲਈ ਸੀ, ਮੇਰੀ ਉਹ ਖਤਮ ਹੋ ਗਈ, ਮੁੜ ਕੇ ਮੈਂ ਉੱਨੀ ਚ ਫੇਰ ਲਈ, ਉਹ ਖਤਮ ਹੋ ਗਈ, ਹੁਣ ਮੈਂ ਤੀਜੀ ਕਰੇਟਾ ਗੱਡੀ ਲਈ। ਮਤਲਬ ਕਿ ਪਿੰਡ ਦੇ ਕੰਮਾਂ ਕਾਰਾਂ ਦੇ ਵਿੱਚ ਹੀ ਕਦੇ ਕਿਸੇ ਚੀਜ਼ ਨੂੰ ਨਾ ਨਹੀਂ। ਮੈਨੂੰ ਆਪਣੀ ਜੇਸੀਬੀ ਮਿਕਸਚਰ ਮਸ਼ੀਨ ਹੈ ਜਿਹੜੀ, ਉਹ ਪਿੰਡਾਂ 'ਚ ਲੱਭਣੀ ਪੈਂਦੀ। ਮੈਨੂੰ ਅੱਜ ਨਹੀਂ ਪਤਾ ਮੇਰੀ ਮਿਕਸਚਰ ਮਸ਼ੀਨ ਕਿਹਦੇ ਘਰੇ ਖੜੀ। ਉਹ ਜਿਹਨੂੰ ਲੋੜ ਹੁੰਦੀ ਅੱਗੇ ਤੇ ਅੱਗੇ ਚੱਲ ਜਾਂਦੀ। ਜਦੋਂ ਮੈਨੂੰ ਲੋੜ ਪੈਂਦੀ ਉਦੋਂ ਮੈਂ ਸੋਚਦਾ ਵੀ ਹੈ ਕਿੱਥੇ ਹੈ ਜੀ, ਮੈਨੂੰ ਲੱਭਣੀ ਪੈਂਦੀ ਜੀ ਜਾ ਕੇ ਆਪਣੀ ਮਸ਼ੀਨ। ਕਈ ਵਾਰ ਮੈਨੂੰ ਆਪਣਾ ਟਰੈਕਟਰ ਪੰਜ ਸੱਤ ਦਿਨ ਬਾਅਦ ਲੱਭ ਕੇ ਲਿਆਉਣਾ ਪੈਂਦਾ। ਇੱਕ ਦੋ ਟਰੈਕਟਰ, ਇੱਕ ਟਰੈਕਟਰ ਮੇਰੇ ਘਰੇ ਹੁੰਦਾ, ਇੱਕ ਕੰਮਕਾਰ ਨੂੰ ਪਿੰਡ ਵਾਲੇ ਲੈ ਜਾਂਦੇ, ਉਹ ਮੈਨੂੰ ਕਈ ਵਾਰੀ ਲੱਭ ਕੇ ਲਿਆਉਣਾ ਪੈਂਦਾ ਕਿਤੋਂ ਵੀ ਹੈ ਕਿੱਥੇ ਹੈ ਜੀ। ਮਤਲਬ
ਸਰਪੰਚ ਸਾਹਿਬ, ਦਾਅਵੇ ਤਾਂ ਬਹੁਤ ਵੱਡੇ ਕਰਤੇ, ਕੰਮ ਕੀ ਕੀਤੇ ਆ ਉਹ ਦੱਸੋ ਹੁਣ ਫਿਰ ਮੈਨੂੰ।
ਬਿਲਕੁਲ ਕੰਮ ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਮੈਂ ਸਰਪੰਚ ਬਣਿਆ ਜੀ, ਸਾਡਾ ਤੇਰਾਂ ਚੌਦਾਂ ਸੌ ਵੋਟ ਹੈ, ਤਿੰਨ ਹਜ਼ਾਰ ਦੇ ਕਰੀਬ ਆਬਾਦੀ ਹੈ।
ਠੀਕ ਹੈ
ਸਾਡੇ ਵਾਸਤੇ ਸ਼ਰਮ ਦੀ ਗੱਲ ਸੀ ਕਿ ਸੱਤਰ ਸਾਲਾਂ ਦੇ ਵਿੱਚ ਸਾਡੇ ਕੋਲ ਸ਼ਮਸ਼ਾਨ ਘਾਟ ਹੈ ਨਹੀਂ ਸੀ।
ਜੀ,
ਅਕਸਰ ਬੰਦੇ ਨੇ ਮਰਨਾ, ਕਿੱਥੇ ਜਾਣਾ, ਹਰ ਬੰਦੇ ਨੇ ਜਾਣਾ ਸ਼ਮਸ਼ਾਨ ਘਾਟ ਜਾਣਾ ਜੀ। ਜਦੋਂ ਕੋਈ ਡੈਥ ਹੁੰਦੀ ਸੀ, ਜੋ ਕਿਸੇ ਦਾ ਕੋਈ ਰਿਸ਼ਤੇਦਾਰ ਆਂਦਾ ਸੀ, ਉਹ ਪੰਚਾਇਤ ਨੂੰ ਹੀ ਗਾਲਾਂ ਕੱਢਦਾ ਸੀ। ਪੰਚਾਇਤ ਨੂੰ ਕਹਿੰਦਾ ਸੀ ਕਿ ਇਹ ਕਿੱਦਾਂ ਦੀ ਪੰਚਾਇਤ ਹੈ, ਇਹਨਾਂ ਦੇ ਤਾਂ ਇੱਥੇ ਸ਼ਮਸ਼ਾਨ ਘਾਟ ਵੀ ਹੈ ਨਹੀਂ। ਮੈਂ ਸਭ ਤੋਂ ਪਹਿਲਾਂ ਨਿਸ਼ਾਨਦੇਹੀ ਲੈ ਕੇ ਢਾਈ ਕਨੈਲ ਜ਼ਮੀਨ ਜਿਹੜੀ ਹੈਗੀ ਉਹ ਉਹਦੀ ਕਢਵਾਈ ਜੀ।
ਠੀਕ ਹੈ ਜੀ, ਠੀਕ ਹੈ,
ਕਢਵਾ ਕੇ ਉਹਦੀ ਆਪਣਾ ਡੰਗਾ ਲਵਾਇਆ, ਉਹਨੂੰ ਚਾਰ ਦੀਵਾਰੀ ਕਰਵਾਈ। ਚਾਰ ਦੀਵਾਰੀ ਕਰਵਾਉਣ ਤੋਂ ਬਾਅਦ ਉੱਥੇ ਬੈਠਣ ਲਈ ਕੁਛ ਵੀ ਨਹੀਂ ਸੀਗੀ, ਬੈਠਣ ਨੂੰ ਉੱਥੇ ਇੱਕ ਹਾਲ ਬਣਾਇਆ, ਬਾਹਰ ਫਰਸ਼ ਪਾਇਆ, ਪਾਣੀ ਦਾ ਪ੍ਰਬੰਧ ਕੀਤਾ। ਪਹਿਲਾ ਕੰਮ ਮੇਰਾ ਇਹ ਸੀ। ਉਸ ਤੋਂ ਬਾਅਦ ਪਿੰਡ ਦੇ ਵਿੱਚ ਕਿਤੇ ਜੇ ਆਪਾਂ ਕਿਤੇ ਦਸ ਬੰਦੇ ਸਾਂਝੇ ਬੈਠਣਾ, ਆਪਾਂ ਪਿੰਡ ਦੇ ਮੰਦਿਰ ਵਿੱਚ ਜਾ ਕੇ ਬੈਠਦੇ ਸੀ।
ਠੀਕ ਹੈ।
ਮੈਨੂੰ ਬੜੀ ਸ਼ਰਮ ਦੀ ਗੱਲ ਕਹਿਣਾ ਪੈਂਦਾ ਸੀ, ਆਪਾਂ ਮੰਦਿਰ 'ਚ ਜਾਂਦੇ ਸੀ, ਕੋਈ ਗਲਤ ਗੱਲ ਕਰਦਾ ਸੀ, ਕੋਈ ਉੱਥੇ ਖਾਣ ਪੀਣ ਵਾਲੇ ਵੀ ਚੱਲ ਜਾਂਦੇ ਸੀ, ਸਾਨੂੰ ਦੁੱਖ ਹੁੰਦਾ ਸੀ। ਮੈਂ ਇੱਕ ਕਮਿਊਨਿਟੀ ਸੈਂਟਰ ਬਣਾਇਆ ਜੋ ਕਿ ਪਝੱਤਰ ਫੁੱਟ ਲੰਬਾ ਹੈ ਜੀ, ਪੈਂਤੀ ਫੁੱਟ ਚੌੜਾ ਹੈ। ਉਹਦੇ ਵਾਸਤੇ ਪੱਚੀ ਲੱਖ ਰੁਪਇਆ ਸਾਨੂੰ ਪੰਜਾਬ ਸਰਕਾਰ ਨੇ ਉਸ ਵੇਲੇ ਗ੍ਰਾਂਟ ਦਿੱਤੀ ਸੀ। ਪੱਚੀ ਲੱਖ ਦੇ ਵਿੱਚੋਂ ਕਈ ਪਿੰਡਾਂ ਦੇ ਵਿੱਚ ਹਾਲਾਂ ਤੱਕ ਉਹ ਪੱਚੀ ਲੱਖ 'ਚ ਵੀ ਕੰਪਲੀਟ ਨਹੀਂ ਹੋਏ। ਮੈਂ ਉਹ ਕੰਪਲੀਟ ਕਰਕੇ ਵੀ ਉਹਦੇ ਵਿੱਚੋਂ ਚਾਰ ਲੱਖ ਬਚਾ ਕੇ ਬਾਹਰ ਜਿਹੜੇ ਇੰਟਰਲੋਕ ਲਵਾਏ। ਮਤਲਬ ਕਿ ਜੇ ਪੱਚੀ 'ਚ ਕੰਪਲੀਟ ਹੋਣਾ ਹੁੰਦਾ, ਉਹ ਚਾਰ ਲੱਖ ਰੁਪਈਆ ਮੈਂ ਮੋਟੇ ਸ਼ਬਦਾਂ 'ਚ ਕਹਿੰਦਾ ਮੈਂ ਖਾਣਾ ਚਾਹੁੰਦਾ, ਮੈਂ ਉਹਨੂੰ ਕਿਤੇ ਨਾ ਕਿਤੇ ਐਡਜਸਟ ਕਰ ਸਕਦਾ, ਪਰ ਨਹੀਂ, ਜੇ ਉਹ ਬਚੇ ਮੈਂ ਉਹਦੇ ਉੱਥੇ ਬਾਹਰ ਪੇਵਰ ਲਵਾਈ ਜੀ। ਕਮਿਊਨਿਟੀ ਸੈਂਟਰ ਵਧੀਆ ਪਿੰਡ ਨੂੰ ਬਣਾ ਕੇ ਦਿੱਤਾ। ਦਸ ਹਾਂ ਹਾਂ ਟਾਈਲਾਂ ਕਹਿੰਦੇ,
ਟਾਈਲਾਂ ਕਹਿੰਦੇ ਦੇਸੀ ਭਾਸ਼ਾ ਜਿਹੜੇ ਕਹਿੰਦੇ ਟਾਈਲਾਂ, ਕਿਉਂਕਿ ਪੇਪਰ ਸ਼ਾਇਦ ਕਈਆਂ ਨੂੰ ਸਮਝ ਨਾ ਲੱਗੇ।
ਹਾਂ ਹਾਂ ਟਾਈਲਾਂ ਲਾਈਆਂ ਜੀ ਉੱਥੇ ਜਿਹੜੀਆਂ ਤੁਸੀਂ ਦੇਖ ਰਹੇ ਹੋ।
ਆ ਥੱਲੇ ਲੱਗੇ ਜਿਹੜੇ ਸਭ ਟਾਈਲਾਂ ਲੱਗੀਆਂ।
ਹਾਂ, ਇਹ ਇਹ ਟਾਈਲਾਂ ਲਾਈਆਂ ਜਿੱਥੇ ਤੁਸੀਂ ਖੜੇ ਹੋ, ਇਹ ਟਾਈਲਾਂ ਵੀ ਮੈਂ ਲਗਾਈਆਂ। ਇਹ ਪਿੱਛੇ ਆਪਣੇ ਜਿੱਥੇ ਖੜੇ ਹੋ ਇਹ ਪਸ਼ੂਆਂ ਦਾ ਹਸਪੀਟਲ ਹੈ। ਇੱਥੇ ਦੀ ਬਿਲਡਿੰਗ ਇੱਦਾਂ ਸੀ ਕਿ ਡਾਕਟਰ ਅੰਦਰ ਨਹੀਂ ਬੈਠਦਾ ਸੀ ਕਿ ਕਿਤੇ ਉੱਪਰ ਨਾ ਡਿੱਗ ਜਾਵੇ। ਉਹ ਪੁਰਾਣੀ ਵੀ ਖੰਡਰ ਬਿਲਡਿੰਗ ਜਿਹੜੀ ਹੈਗੀ ਉਹਨੂੰ ਢਾਹ ਕੇ ਆਪਾਂ ਨਵਾਂ ਜਿਹੜਾ ਪਸ਼ੂਆਂ ਦਾ ਹਸਪਤਾਲ ਪਿੰਡ ਵਾਸਤੇ।
ਇਹ ਇਹ ਜਿਹੜਾ ਪਿੱਛੇ ਅਸੀਂ ਬਿਲਡਿੰਗ ਦੇਖ ਰਹੇ ਹਾਂਗੇ,
ਹਾਂ, ਇਹ ਬਿਲਡਿੰਗ ਨਵੀਂ ਬਣੀ ਜੀ, ਇਹ ਨਵੀਂ ਬਣੀ, ਪੁਰਾਣੀ ਕੋ ਵੀਹ ਤੋਂ ਤੀਹ ਸਾਲ ਪੁਰਾਣੀ ਬਿਲਡਿੰਗ ਸੀਗੀ। ਉਹ ਬਿਲਡਿੰਗ ਇੱਦਾਂ ਸੀਗੀ ਵੀ ਕਦੇ ਵੀ ਡਿੱਗ ਸਕਦੀ ਸੀਗੀ, ਇਸ ਕਰਕੇ ਅਸੀਂ ਇਹ ਨਵੀਂ ਬਿਲਡਿੰਗ ਬਣਵਾਈ ਜੀ। ਬਣਵਾ ਕੇ ਹੁਣ ਇੱਥੇ ਡਾਕਟਰ ਅੰਦਰ ਬੈਠਦਾ, ਦਵਾਈਆਂ ਹੈ। ਅੱਜ ਤੁਹਾਨੂੰ ਪਤਾ ਦੋ ਅਕਤੂਬਰ ਕਰਕੇ ਛੁੱਟੀ ਹੈ, ਨਹੀਂ ਤਾਂ ਅੱਜ ਵੀ ਤੁਹਾਨੂੰ ਉੱਥੇ ਡਾਕਟਰ ਮਿਲਣਾ ਸੀ। ਪੇਵਰ ਲਾਏ ਬੈਠਦੇ ਆ, ਬੂਟੇ ਲੱਗੇ ਆ ਜੀ। ਜਿੰਨਾ ਕੁ ਕਰ ਸਕਦੇ ਸੀ ਇਹਦੇ ਵਾਸਤੇ ਵੀ ਕੀਤਾ ਜੀ।
ਕਮਿਊਨਿਟੀ ਸੈਂਟਰ ਦੀ ਵਰਤੋਂ ਫਿਰ ਕਿਵੇਂ ਕਰਦੇ ਹੋਗੇ? ਕਮਿਊਨਿਟੀ ਸੈਂਟਰ ਬਣਾ ਤਾਂ ਲਿਆ, ਵਰਤੇ ਵੀ ਜਾ ਰਿਹਾ ਜਾਂ ਕਿ ਇਹ ਤਾਂ ਨਹੀਂ ਨਾ ਇਕੱਲਾ ਕਿਤੇ ਬਣਾ ਕੇ ਹੀ ਛੱਡਤਾ?
ਨਹੀਂ, ਕਮਿਊਨਿਟੀ ਸੈਂਟਰ ਇੱਥੇ ਜਦੋਂ ਕੋਈ ਸਾਂਝਾ ਪ੍ਰੋਗਰਾਮ ਹੋਵੇ, ਉਦੋਂ ਵੀ ਕਿਸੇ ਗਰੀਬ ਕੁੜੀ ਦਾ ਵਿਆਹ ਹੋਵੇ, ਕਿਸੇ ਮੁੰਡੇ ਦਾ ਵਿਆਹ ਹੋਵੇ, ਗਰੀਬ ਕੁੜੀ ਦੇ ਵਿਆਹ ਵਾਸਤੇ ਮੈਂ ਕਦੇ ਕਿਸੇ ਤੋਂ ਕੋਈ ਖਰਚਾ ਨਹੀਂ ਲਿਆ। ਇਹਦੀ ਸਫਾਈ ਕਰਕੇ ਦਿੰਦਾ, ਬਾਅਦ ਵਿੱਚ ਨਾ ਵੀ ਹੋਵੇ ਖੁਦ ਆਪਣੇ ਕੋਲ ਤੋਂ ਇਹਦੀ ਸਫਾਈ ਕਰਵਾਉਣਾ ਜੀ। ਹੋਰ ਵੀ ਉਹਨੂੰ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਇੱਥੇ ਹੋਵੇ, ਪਾਣੀ ਮੁਹੱਈਆ ਕਰਾਉਣਾ, ਪਾਣੀ ਦੀ ਟੈਂਕੀ ਲੱਗੀ ਆ ਅੰਦਰ, ਲੈਟਰਿੰਗ ਬਾਥਰੂਮ ਦਾ ਹਰੇਕ ਚੀਜ਼ ਦਾ ਅੰਦਰ ਪ੍ਰਬੰਧ ਹੈ, ਪੱਖੇ ਲੱਗੇ ਆ, ਸਾਰੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ। ਪਿੰਡ ਇੱਥੇ ਕਮ ਸੇ ਕਮ ਜੇ ਇਹਨੂੰ ਬਣੇ ਨੂੰ ਤਿੰਨ ਚਾਰ ਸਾਲ ਹੋਏ ਤਾਂ ਤਕਰੀਬਨ ਦਸ ਤੋਂ ਪੰਦਰਾਂ ਵਿਆਹ ਇੱਥੇ ਹੋ ਚੁੱਕੇ ਗਰੀਬ ਕੁੜੀਆਂ ਦੀ।
ਖਾਸ ਤੌਰ ਦੇ ਉੱਪਰ ਚਲੋ ਇਹ ਤਾਂ ਕੰਮ ਹੋਏ ਜਿਹੜੇ ਤੁਸੀਂ ਕਹਤਾ ਕਿ ਮੈਂ ਕਰਾ ਲਏ, ਤਮੰਨਾਵਾਂ ਕਿਹੜੀਆਂ ਰਹਿ ਗਈਆਂ ਹੁਣ ਜਿਹੜੀਆਂ ਦੁਬਾਰੇ ਸਰਪੰਚੀ ਲੜਨ ਦੀ ਵੀ ਤਮੰਨਾ ਜਾਗ ਪਈ ਕਿ ਮੈਂ ਹੀ ਲੜਨੀ ਆ?
ਠੀਕ ਹੈ ਜੀ। ਐਦਾਂ ਨਹੀਂ ਜੀ ਵੀ ਬੰਦੇ ਦੀਆਂ ਇੱਛਾਵਾਂ ਤਾਂ ਕਦੇ ਖਤਮ ਨਹੀਂ ਹੁੰਦੀਆਂ ਔਰ ਪਿੰਡ ਦੇ ਕੰਮ ਕਦੇ ਮੁੱਕਦੇ ਨਹੀਂ। ਇਸ ਤੋਂ ਇਲਾਵਾ ਵੀ ਜੇ ਮੈਂ ਤੁਹਾਨੂੰ ਦੱਸਾਂ, ਮੈਂ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਗਲੀਆਂ ਬਣਾਈਆਂ ਜੀ ਪਿੰਡ 'ਚ।
ਅੱਛਾ
ਜੇ ਗਿਣਤੀ ਕਰੀਏ ਤਾਂ ਅਠਾਈ ਤੋਂ ਤੀਹ ਗਲੀਆਂ ਬਣਦੀਆਂ, ਜਿਹੜੀ ਹਰ ਘਰ ਤੱਕ ਪਹੁੰਚਾਈ। ਕੁਛ ਘਰ ਤਾਂ ਇਦਾਂ ਦੇ ਸੀਗੇ ਜਿੱਥੇ ਕਿ ਮੋਟਰਸਾਈਕਲ ਨਹੀਂ ਪਹੁੰਚਦਾ ਸੀ। ਜੇ ਤੁਸੀਂ ਮੇਰੇ ਨਾਲ ਚੱਲੋਗੇ ਮੈਂ ਦਿਖਾਊਂਗਾ ਵੀ, ਉੱਥੇ ਅੱਜ ਉਹਨਾਂ ਦੇ ਘਰੇ ਗੱਡੀ ਗੱਡੀ ਪਹੁੰਚਦੀ ਹੈ।
ਅੱਛਾ।
ਤੇ ਹੁਣ ਉਸ ਤੋਂ ਇਲਾਵਾ ਡੇਢ ਕਿਲੋਮੀਟਰ ਇੱਕ ਸ਼ਮਸ਼ਾਨ ਘਾਟ ਲਈ ਆਪਾਂ ਜਿਹੜੀ ਸੜਕ ਬਣਾਈ ਪੀ ਡਬਲਿਊ ਡੀ ਨੇ, ਜਿਹਨੂੰ ਆਪਾਂ ਲੁੱਕ ਵਾਲੀ ਸੜਕ, ਉਹ ਬਣਵਾਈ ਜੀ। ਉਹ ਇਦਾਂ ਦੀ ਸੜਕ ਬਣ ਗਈ ਕਿ ਸਾਡਾ ਜੇ ਪਿੰਡ ਤੋਂ ਇੱਕ ਰਸਤਾ ਬੰਦ ਹੋ ਜਾਵੇ ਤਾਂ ਉੱਧਰੋਂ ਘੁੰਮ ਕੇ ਜਾ ਸਕਦੇ, ਕਿਸੇ ਟਾਈਮ ਵੀ ਉਹਦੀ ਵਰਤੋਂ ਕੀਤੀ ਜਾ ਸਕਦੀ ਹੈ। ਤੁਸੀਂ ਗੱਲ ਕੀਤੀ ਕਿ ਅੱਗੇ ਕੀ ਤਮੰਨਾ, ਹੁਣ ਮੇਰੀ ਜਿਹੜੀ ਅਗਲੀ ਤਮੰਨਾ ਹੈ, ਮੈਂ ਚਾਹੁੰਦਾ ਕਿ ਪਿੰਡ ਦੇ ਵਿੱਚ ਜਿਹੜਾ ਹੈਗਾ ਨਾ, ਹੁਣ ਆਪਾਂ ਇਹਦਾ ਜੀ ਨਵੀਨੀਕਰਨ ਕਰਨਾ ਪਿੰਡ ਦਾ, ਮਤਲਬ ਕਿ ਸੜਕ ਦੇ ਆਲੇ ਦੁਆਲੇ ਆਪਾਂ ਪੇਵਰ ਲਾਈਏ, ਉਹਦੇ ਆਲੇ ਦੁਆਲੇ ਬੂਟੇ ਲੱਗੇ ਹੋਣ। ਪੰਜ ਤੋਂ ਸੱਤ ਜਗ੍ਹਾ 'ਤੇ ਸਾਡਾ ਪਿੰਡ ਖਿਲਰਿਆ ਹੋਇਆ ਹੈ। ਮੈਂ ਸੋਚਦਾ ਕਿ ਓਪਨ ਜਿੰਮਾਂ ਹੋਣ, ਜਿੱਥੇ ਸਿਆਣਾ ਬੰਦਾ, ਹਰ ਬੰਦਾ ਆ ਕੇ ਉੱਥੇ ਆਪਣੀ ਸਵੇਰੇ ਸ਼ਾਮ ਆਵੇ, ਕਸਰਤ ਕਰੇ ਅਤੇ ਆਪਸ ਵਿੱਚ ਕਰੇ। ਮਤਲਬ ਕਿ ਕਮਿਊਨਿਟੀ ਸੈਂਟਰ ਬਣਿਆ, ਇਹਦੇ ਉੱਪਰ ਆਪਾਂ ਬਣਾਉਣ ਨੂੰ ਰੱਖਿਆ। ਮੇਰੀ ਇੱਛਾ ਹੈ ਕਿ ਇਹਦੇ ਉੱਪਰ ਬਣਾ ਕੇ ਇੱਕ ਸਿਲਾਈ ਸੈਂਟਰ ਖੋਲ੍ਹਿਆ ਜਾਵੇ, ਤਾਂ ਕਿ ਸਿਲਾਈ ਸੈਂਟਰ ਨਾਲ ਸਾਡੇ ਪਿੰਡ ਦੀਆਂ ਜਿਹੜੀਆਂ ਧੀਆਂ ਭੈਣਾਂ, ਉਹਨਾਂ ਨੂੰ ਇੱਥੇ ਸਿੱਖਣਾ, ਸਿੱਖਣ ਤੋਂ ਬਾਅਦ ਰੁਜ਼ਗਾਰ ਦਿੱਤਾ ਜਾਵੇ। ਕਮਿਊਨਿਟੀ ਸੈਂਟਰ ਦੇ ਅੱਗੇ ਆਪਾਂ ਜਿਹੜੇ ਹੈ ਇੰਟਰਲੋਕ ਟਾਈਲ ਲਗਾਈ ਹੈ, ਇਹਦੇ ਮੂਹਰੇ ਸੀ ਅਸੀਂ ਉਹ ਪਾ ਦਿੰਦੇ ਹਾਂ, ਕੋਈ ਸ਼ੈੱਡ ਵਗੈਰਾ ਵੱਡੀ ਪਾ ਦਿੰਦੇ ਹਾਂ, ਤਾਂ ਇੱਥੇ ਟੈਂਟ ਲਾਉਣ ਦੀ ਵੀ ਲੋੜ ਨਹੀਂ ਪੈਣੀ, ਇੱਕ ਰੁਪਏ ਦਾ ਖਰਚਾ ਨਹੀਂ ਕਿਸੇ ਗਰੀਬ ਨੂੰ ਵਿਆਹ ਦਾ ਆਉਣਾ। ਇੱਦਾਂ ਦੇ ਕੰਮ ਬਹੁਤ ਮੈਨੂੰ ਇੱਦਾਂ ਦੇ ਹਲੇ ਦਿਖਾਈ ਦੇ ਰਹੇ ਹੈ ਜਿਹੜੇ ਕੰਮ ਕੇ ਕਰਨ ਨੂੰ ਰਹਿ ਗਏ। ਮੈਂ ਬਹੁਤ ਜ਼ੋਰ, ਇੱਕ ਸਾਲ ਸਾਡਾ ਖਾ ਲਿਆ ਜੀ ਕਰੋਨਾ ਨੇ, ਇਹ ਕੋਈ ਕੰਮ ਨਹੀਂ ਜੀ ਹੋਇਆ। ਦੋ ਸਾਲ ਸਾਨੂੰ ਉਹ ਪਿਛਲੀ ਸਰਕਾਰ 'ਚ ਮਿਲੇ, ਦੋ ਇਸ ਸਰਕਾਰ 'ਚ ਮਿਲੇ, ਇੱਕ ਸਾਲ ਤਾਂ ਸਾਈ ਚਾਰ ਸਾਲ 'ਚ ਜੋ ਕੰਮ ਕੀਤਾ ਉਹੀ ਕੀਤਾ ਜੀ। ਇਸ ਕਰਕੇ ਮੇਰੇ ਹਲੇ ਬਹੁਤ ਸਾਰੇ ਪਿੰਡ ਦੇ ਕੰਮ ਰਹਿੰਦੇ ਆ ਜੀ ਕਰਨ ਨੂੰ, ਅਤੇ ਤਕਰੀਬਨ ਉਹ ਸਾਰੇ ਕੰਮ ਮੈਂ ਚਾਹੁੰਦਾ ਵੀ ਅੱਗੇ ਜਾ ਕੇ ਕਰਾਂ ਜੀ।
ਖਾਸ ਤੌਰ ਦੇ ਉੱਪਰ ਨੌਜਵਾਨਾਂ ਲਈ ਕੀ ਕੀਤਾ? ਕਿਉਂਕਿ ਨੌਜਵਾਨਾਂ ਦੀ ਤੁਸੀਂ ਜਿੰਮ ਦਾ ਤਾਂ ਚਲੋ ਜ਼ਿਕਰ ਕਰਤਾ, ਗਰਾਊਂਡ ਦੀ ਇੱਕ ਡਿਮਾਂਡ ਜ਼ਰੂਰ ਰਹਿੰਦੀ ਹੈ ਹਰ ਪਿੰਡ ਦੇ ਵਿੱਚ, ਵਧੀਆ ਸਕੂਲ ਦੀ ਡਿਮਾਂਡ ਹਰ ਪਿੰਡ 'ਚ ਜ਼ਰੂਰ ਰਹਿੰਦੀ ਹੈ।
ਅਸੀਂ ਠੀਕ ਹੈ ਜੀ। ਸਾਡੇ ਪਿੰਡ ਦਾ ਸਕੂਲ ਮੈਨੂੰ ਲੱਗਦਾ ਰੋਪੜ ਜ਼ਿਲ੍ਹੇ ਦਾ ਸਭ ਤੋਂ ਸੋਹਣਾ ਸਕੂਲ ਹੋਣਾ। ਤੁਸੀਂ ਜੇ ਜਾਓਗੇ ਆਪਾਂ ਦਿਖਾ ਵੀ ਦੇਵਾਂਗੇ। ਸਭ ਤੋਂ ਸੋਹਣਾ ਸਕੂਲ ਹੈ ਸਾਡੇ ਰੋਪੜ ਜ਼ਿਲ੍ਹੇ ਦਾ, ਵਧੀਆ ਰਿਜ਼ਲਟਾਂ ਦਾ, ਖੇਲਾਂ ਦਾ ਵੀ ਵਧੀਆ ਉੱਥੇ ਪ੍ਰਬੰਧ ਹੈ। ਗਰਾਊਂਡ ਦੀ ਗੱਲ ਕੀਤੀ, ਅਸੀਂ ਚਾਰ ਸੌ ਮੀਟਰ ਦਾ ਅੰਦਰ ਟਰੈਕ ਬਣਾ ਕੇ ਇੱਕ ਵਧੀਆ ਸਟੇਡੀਅਮ ਖੇੜਾ ਕਲਮੋਟਰ ਲੋਅਰ ਮਜਾਰੀ ਦੇ ਬਿਲਕੁਲ ਹੱਦ 'ਤੇ ਬਣਾਇਆ, ਜਿਹਦੇ ਵਿੱਚ ਲੋਅਰ ਮਜਾਰੀ ਦੀ ਵੀ ਕੰਟਰੀਬਿਊਸ਼ਨ ਸੀ ਅਤੇ ਅਸੀਂ ਵੀ ਉਹਦੇ ਵਿੱਚ ਪੂਰਾ ਯੋਗਦਾਨ ਦਿੱਤਾ। ਤੁਸੀਂ ਇਸ ਗੱਲ ਨੂੰ ਮੰਨੋਗੇ ਕਿ ਅਸੀਂ ਉਹਦੀ ਪੱਥਰਾਂ ਦੀ ਚਾਰ ਦੀਵਾਰੀ ਕਰਵਾਈ ਹੋਈ ਹੈ। ਤੇਈ ਤਰੀਕ ਨੂੰ ਪਿਛਲੀ ਬਹੁਤ ਵੱਡਾ ਛਿੰਝ ਮੇਲਾ ਉੱਥੇ ਕਰਵਾਇਆ, ਸੱਤ ਤੋਂ ਅੱਠ ਹਜ਼ਾਰ ਬੰਦਾ ਆਇਆ। ਸਾਡੇ ਉਸ ਜਿਹੜਾ ਸਟੇਡੀਅਮ ਬਣਾਇਆ ਉਹਦਾ ਪੰਜਾਬ ਲੈਵਲ 'ਤੇ ਨਾਮ ਹੋਇਆ ਜੀ। ਔਰ ਉੱਥੇ ਉੱਥੇ ਜਿਹੜਾ ਹੈਗਾ ਦੌੜ ਲਗਾ ਕੇ ਨਾ ਜੀ, ਉੱਥੇ ਤੋਂ ਪੰਜ ਤੋਂ ਸੱਤ, ਸੱਤ ਤੋਂ ਦਸ ਬੱਚੇ ਆ ਨਾ ਜਿਹੜੇ ਜੀ, ਉਹ ਭਰਤੀ ਹੋ ਚੁੱਕੇ ਹੁਣ ਤੱਕ, ਜਿਹੜੇ ਉੱਥੇ ਸ਼ਾਮ ਨੂੰ ਜਾ ਕੇ ਪ੍ਰੈਕਟਿਸ ਕਰਦੇ, ਦੌੜ ਲਗਾਉਂਦੇ। ਕਿਉਂਕਿ ਜੇ ਬੱਚਾ ਰੋਡ ਤੇ ਦੌੜਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਮੇਰਾ ਸਟੈਮਨਾ ਕੀ ਹੈ। ਉਹ ਚਾਰ ਸੌ ਮੀਟਰ ਦੇ ਟਰੈਕ ਤੇ ਦੌੜਦਾ। ਉਹ ਅਸੀਂ ਬਹੁਤ ਵਧੀਆ ਵੱਡਾ ਸਟੇਡੀਅਮ ਬਣਾ ਕੇ ਦਿੱਤਾ। ਰੋਪੜ ਜ਼ਿਲ੍ਹੇ 'ਚ ਇੱਦਾਂ ਦਾ ਸਟੇਡੀਅਮ ਨਹੀਂ, ਮੈਂ ਚੈਲੰਜ ਕਰ ਸਕਦਾ, ਜੋ ਅਸੀਂ ਬਣਾਇਆ ਦੋਹਾਂ ਪਿੰਡਾਂ ਨੇ ਆਪਸ ਵਿੱਚ ਹੀ ਮਿਲ ਕੇ ਜੀ।
ਇੱਕ ਨੌਜਵਾਨ ਸਰਪੰਚ ਦੇ ਤੌਰ ਤੇ ਕੰਮ ਕਰਦੇ ਹੋਏ ਕਿਵੇਂ ਲੱਗਿਆ? ਕਿਉਂਕਿ ਨੌਜਵਾਨਾਂ ਦਾ ਥੋੜਾ ਵਿਜ਼ਨ ਵੀ ਹੁੰਦਾ, ਥੋੜੀ ਜਿਹੀ ਇੱਕ ਸਰੀਰਕ ਸਮਰੱਥਾ ਵੀ ਹੁੰਦੀ ਹੈ, ਭੱਜ ਦੌੜ ਬੰਦਾ ਕਰ ਲੈਂਦਾ।
ਹਾਂਜੀ ਬਿਲਕੁਲ, ਨੌਜਵਾਨ ਦੇਖੋ ਜੀ, ਅੱਜ ਦਾ ਜੋ ਸਮਾਂ ਹੈ ਜੀ, ਸਾਰਾ ਕੁਝ ਤੁਹਾਨੂੰ ਪਤਾ ਹੈ ਕੰਪਿਊਟਰਾਈਜ਼ਡ ਹੈ। ਅੱਗੇ ਹੁੰਦਾ ਸੀ ਗ੍ਰਾਂਟ ਆ ਗਈ, ਲਿਖਤੀ ਪੜ੍ਹਤੀ ਕਰ ਦਿੱਤੀ। ਹੁਣ ਤਾਂ ਤੁਹਾਨੂੰ ਨੱਠ ਭੱਜ ਕਰਨੀ ਪੈਣੀ ਜੀ, ਫੋਰਮੈਲਟੀਆਂ, ਕਾਗਜ਼ੀ ਫੋਰਮੈਲਟੀਆਂ, ਵੀਡੀਓ ਦਫ਼ਤਰ ਜਾਣਾ, ਡੀਡੀਪੀਓ ਦਫ਼ਤਰ ਜਾਣਾ, ਹੋਰ ਕਿਤੇ ਜਾਣਾ। ਬਹੁਤ ਵਧੀਆ ਲੱਗਿਆ, ਨੱਠ ਭੱਜ ਰਹੀ, ਮਤਲਬ ਕਿ ਹਫ਼ਤੇ ਦਾ ਇੱਕ ਗੇੜਾ ਵੀ ਚੰਡੀਗੜ੍ਹ ਦਾ ਲੱਗਦਾ ਸੀ, ਦੋ ਵੀ ਲੱਗਦੇ ਸੀ, ਰੋਪੜ ਦਾ ਲੱਗਦਾ ਸੀ। ਬਹੁਤ ਵਧੀਆ ਪੂਰਾ ਲੋਕਾਂ ਨੇ ਸਾਥ ਵੀ ਦਿੱਤਾ। ਮੈਂ ਨਹੀਂ ਕਹਿੰਦਾ, ਮੇਰੇ ਪੂਰੇ ਪਿੰਡ ਨੇ ਮੇਰਾ ਵਧੀਆ ਸਾਥ ਦਿੱਤਾ ਜੀ, ਹਰ ਬੰਦੇ ਨੇ। ਮੈਂ ਪਿਛਲੀ ਵਾਰ ਵੀ ਤਿੰਨ ਸਾਢੇ ਤਿੰਨ ਸੌ ਵੋਟ ਦੇ ਮਾਰਜਨ ਨਾਲ ਜਿੱਤਿਆ ਸੀ। ਪ੍ਰਮਾਤਮਾ ਅੱਗੇ ਅਰਜ਼ ਕਰਦਾ, ਇਸ ਵਾਰ ਵੀ ਇਲੈਕਸ਼ਨ ਲੜ ਰਹੇ ਹਾਂ, ਕੰਮ ਦੇ ਆਧਾਰ ਤੇ ਇਲੈਕਸ਼ਨ ਲੜ ਰਹੇ ਹਾਂ। ਮੈਂ ਸਿਰਫ ਮੈਂ ਕੱਲ੍ਹ ਵੀ ਆਪਾਂ ਕਾਗਜ਼ ਦਾਖਲ ਕਰਨ ਗਏ ਸੀ, ਸੌ ਬੰਦਾ ਸੀ, ਸਾਰਿਆਂ ਨੂੰ ਕਿਹਾ ਕਿ ਮੈਂ ਕੰਮ ਦੇ ਆਧਾਰ ਤੇ ਇਲੈਕਸ਼ਨ ਲੜ ਰਿਹਾ, ਤੁਹਾਨੂੰ ਲੱਗਦਾ ਕੰਮ ਹੋਇਆ ਤਾਂ ਮੈਨੂੰ ਵੋਟ ਪਾਇਓ, ਨਹੀਂ ਲੱਗਦਾ ਤਾਂ ਨਾ ਪਾਇਓ। ਆਪਣੇ ਦਿਲ ਤੇ ਹੱਥ ਰੱਖ ਕੇ ਵੋਟ ਪਾਇਓ, ਕਿਸੇ ਲਾਲਚ ਨੂੰ ਵੋਟ ਨਾ ਪਾਇਓ। ਨਾ ਮੈਂ ਕਿਸੇ ਨੂੰ ਕੋਈ ਲਾਲਚ ਦਿੰਦਾ, ਨਾ ਮੈਂ ਲਾਲਚ ਦੇਣਾ। ਹਾਂਜੀ
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਉਮੀਦ ਕਰਾਂਗੇ ਕਿ ਲੋਕਾਂ ਨੇ ਜੇਕਰ ਤੁਸੀਂ ਕੰਮ ਕੀਤਾ ਤਾਂ ਲੋਕ ਤੁਹਾਨੂੰ ਵੋਟਾਂ ਜ਼ਰੂਰ ਪਾਉਣ।
ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਮੇਰੇ ਕੰਮ ਦੇ ਆਧਾਰ ਨੂੰ ਦੇਖਦੇ ਹੋਏ, ਕੰਮ ਨੂੰ ਦੇਖਦੇ ਹੋਏ ਮੈਨੂੰ ਵੋਟ ਪਾਣੀ। ਪਿਛਲੇ ਲਗਭਗ ਚਾਲੀ ਤੋਂ ਪੰਜਾਹ ਸਾਲ ਦੇ ਕੰਮ ਦੇਖ ਲੈਣੇ, ਮੇਰੇ ਪੰਜ ਸਾਲ ਦੇ ਕੰਮ ਦੇਖ ਲੈਣੇ। ਪੰਜਾਹ ਸਾਲ ਔਰ ਪੰਜ ਸਾਲ ਦੇ ਕੰਮਾਂ ਨੂੰ ਇੱਕ ਪਾਸੇ ਰੱਖ ਕੇ ਜਿੱਧਰਲੇ ਕੰਮ ਤੁਹਾਨੂੰ ਵੱਧ ਲੱਗਦੇ ਹੋਏ ਤੁਸੀਂ ਉੱਧਰ ਵੋਟ ਪਾ ਦੇਣੀ। ਤੁਹਾਨੂੰ ਪੰਜਾਹ ਸਾਲ ਦੇ ਕੰਮ ਵੱਧ ਲੱਗਦੇ ਰਹੇ, ਤੁਸੀਂ ਦੂਸਰੇ ਕੈਂਡੀਡੇਟ ਨੂੰ ਵੋਟ ਪਾ ਸਕਦੇ। ਜੇ ਤੁਹਾਨੂੰ ਮੇਰੇ ਪੰਜ ਸਾਲ ਦੇ ਕੰਮ ਵੱਧ ਲੱਗੇ ਤਾਂ ਤੁਸੀਂ ਵੋਟ ਮੈਨੂੰ ਪਾਇਓ। ਮੇਰੀ ਅਪੀਲ ਹੈ ਲੋਕਾਂ ਨੂੰ।
ਤਾਂ ਪੰਜਾਬ ਦੇ ਪਿੰਡ ਬਹੁਤ ਘੁੰਮੇ, ਪਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਮੂੰਹ ਤੇ ਤਾਰੀਫ ਨਹੀਂ, ਪਰ ਪਹਿਲੇ ਅਜਿਹੇ ਸਰਪੰਚ ਮਿਲੇ ਜਿਨ੍ਹਾਂ ਦੇ ਵੱਲੋਂ ਇਹ ਚੈਲੰਜ ਦਿੱਤਾ ਗਿਆ ਕਿ ਮੈਨੂੰ ਵੋਟ ਮੇਰੇ ਕੰਮ ਦੇ ਆਧਾਰ ਤੇ ਪਾਉਣਾ, ਨਾ ਕਿ ਤੁਸੀਂ ਲਾਲਚ ਬਸ ਜਾਂ ਕਹਿ ਲਈਏ ਕਿ ਕਿਸੇ ਧਿਰ ਦੇ ਸਮਰਥਨ ਦੇ ਵਿੱਚ ਵੋਟ ਪਾਉਣਾ। ਔਰ ਇਸ ਦੇ ਤੌਰ ਤੇ ਕਹਿੰਦੇ ਆ ਕਿ ਜੇਕਰ ਕੰਮ ਕੀਤਾ ਤਾਂ ਵੋਟ ਪਾ ਦੇਣਾ, ਜੇਕਰ ਕੰਮ ਨਹੀਂ ਕੀਤਾ ਤਾਂ ਵੋਟ ਰਹਿਣ ਦੇਣਾ। ਤਾਂ ਇਹ ਜਿਹੜੀ ਇੱਕ ਅਪੀਲ ਆ ਉਹ ਸਰਪੰਚ ਸਾਹਿਬ ਦੇ ਵੱਲੋਂ ਕੀਤੀ ਗਈ ਹੈ। ਕੰਮ ਆਪਣੇ ਪਿੰਡ ਦੇ ਤਮਾਮ ਗਿਣਾਏ ਗਏ ਆ, ਤਾਂ ਆਪਣਾ ਰਿਪੋਰਟ ਕਾਰਡ ਆ ਜਿਹੜਾ ਉਹ ਸਰਪੰਚ ਸਾਹਿਬ ਦੇ ਵੱਲੋਂ ਪੇਸ਼ ਕਰ ਦਿੱਤਾ ਗਿਆ। ਉਮੀਦ ਕਰਾਂਗੇ ਕਿ ਤੁਹਾਨੂੰ ਇਹ ਰਿਪੋਰਟ ਕਾਰਡ ਕਿਵੇਂ ਲੱਗਿਆ ਹੋਊਗਾ, ਉਸ ਤੇ ਤੁਸੀਂ ਵੀ ਤਵੱਜੋ ਜ਼ਰੂਰ ਦਿਓਗੇ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਰੋਪੜ।